ਦੇਖੋ ਜੀ, ਮੈਂ ਸਭ ਤੋਂ ਪਹਿਲਾਂ ਤੇ ਹਾਈ ਕਮਾਂਡ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਇਸ ਯੋਗ ਸਮਝਿਆ, ਕਿਉਂਕਿ ਅਸੀਂ ਪੁਰਾਣੇ ਬਜ਼ੁਰਗਾਂ ਤੋਂ ਕਿਸਾਨੀ ਨਾਲ ਜੁੜੇ ਹੋਏ ਹਾਂ ਤੇ ਕਿਸਾਨੀ ਦੀਆਂ ਜੋ ਮੁਸ਼ਕਲਾਂ ਉਹਨਾਂ ਬਾਰੇ ਪਤਾ। ਤੇ ਕਾਫੀ ਲੰਮਾ ਤੇ ਡਿਸਕਸ, ਕਾਫੀ ਮੀਟਿੰਗਾਂ ਵੀ ਹੋਈਆਂ ਤੇ ਉਸ ਤੋਂ ਬਾਅਦ ਜੋ ਪਾਰਟੀ ਨੇ ਇਹ ਸਾਨੂੰ ਅਹੁਦਾ ਦਿੱਤਾ, ਉਹਨੂੰ ਤਨਦੇਹੀ ਨਾਲ ਨਿਭਾਵਾਂਗੇ।
ਜੇ ਆਪਾਂ ਗੱਲ ਕਰੀਏ ਲੈਂਡ ਪੂਲਿੰਗ ਨੂੰ ਲੈ ਕੇ, ਕਿਤੇ ਨਾ ਕਿਤੇ ਸਰਕਾਰ ਦੀ ਵਿਰੋਧਤਾ ਵੀ ਹੋ ਰਹੀ ਹੈ। ਤੁਹਾਨੂੰ ਨਹੀਂ ਲੱਗਦਾ ਕਿ ਕਿਸਾਨਾਂ ਨੂੰ ਕਿਤੇ ਨਾ ਕਿਤੇ ਚਲੋ ਕਿ ਸਰਕਾਰ ਵੱਲੋਂ ਧੱਕਾ ਵੀ ਕੀਤਾ ਜਾ ਰਿਹਾ?
ਇਹ ਦੇਖੋ, ਧੱਕੇ ਵਾਲੀ ਤਾਂ ਕੋਈ ਗੱਲ ਨਹੀਂ, ਹੁਣ ਤੱਕ ਤੇ ਕੋਈ ਧੱਕਾ ਨਹੀਂ ਹੋਇਆ। ਉਹ ਤਾਂ ਜਿਹੜੀਆਂ ਦੂਸਰੀਆਂ ਵਿਰੋਧੀ ਧਿਰਾਂ ਹੁੰਦੀਆਂ, ਉਹ ਹਮੇਸ਼ਾ ਹੀ ਇਹੋ ਜਿਹੇ ਮੁੱਦੇ ਉਛਾਲਦੀਆਂ ਹੁੰਦੀਆਂ, ਲੇਕਿਨ ਧੱਕੇ ਵਾਲੀ ਕੋਈ ਗੱਲ ਨਹੀਂ। ਅਸੀਂ ਹਮੇਸ਼ਾ ਕਿਸਾਨਾਂ ਤੋਂ ਕਿਸਾਨਾਂ ਦੇ ਨਾਲ ਖੜ੍ਹੇ ਹਾਂ ਔਰ ਕਿਸਾਨ ਦੇ ਇੱਕ ਨਿੱਕਾ ਨਿੱਕਾ, ਇੱਕ ਸਰਸਾਈ ਤੋਂ ਸ਼ੁਰੂ ਹੁੰਦੀ ਆ ਜਿਹੜੀ ਆਪਣੀ ਸਾਡੀ ਕਰਮ ਜਾਂ ਸਾਡੀ ਮਿਣਤੀ ਜਿਹੜੀ ਆ, ਨਿੱਕੀ ਸਰਸਾਈ ਤੋਂ ਲੈ ਕੇ ਮਤਲਬ ਕਿਸੇ ਦੀ ਮਤਲਬ ਜਿਹੜੀ ਜ਼ਮੀਨ ਆ, ਕੋਈ ਧੱਕਾ ਨਹੀਂ ਕੀਤਾ ਜਾਊਗਾ ਔਰ ਉਹਨਾਂ ਦੀ ਜ਼ਮੀਨ ਜੋ ਕਿਸਾਨ ਨੇ, ਉਹਨਾਂ ਦਾ ਸਲਾਹ ਮਸ਼ਵਰਾ ਕਰਨ ਵਾਸਤੇ ਇਹ ਸਾਡਾ ਜਿਹੜਾ ਵਿੰਗ ਤਿਆਰ ਕੀਤਾ ਗਿਆ।
ਤੁਸੀਂ ਜਾਓਗੇ?
ਬਿਲਕੁਲ ਕੀਤੀ ਜਾਊਗੀ। ਮੈਂ ਤਾਂ ਕਹਿ ਰਿਹਾ ਕਿ ਅਸੀਂ ਜੋ ਵੀ ਕੋਈ ਕਰਾਂਗੇ, ਕਿਸਾਨਾਂ ਦੇ ਪਹਿਲਾਂ ਵਿਚਾਰ ਕਰਕੇ ਉਹਨਾਂ ਦੇ ਸਲਾਹ ਮਸ਼ਵਰੇ ਨਾਲ ਹੀ ਸਾਰਾ ਕੁਝ ਹੋਏਗਾ।
ਕਹਿਣ ਦਾ ਮਤਲਬ ਕਿ ਕਿਸਾਨ ਕਿਤੇ ਨਾ ਕਿਤੇ ਤੁਹਾਡੇ ਤੇ ਮਤਲਬ ਕਿ ਵਿਸ਼ਵਾਸ ਰੱਖ ਸਕਦੇ ਆ ਕਿ ਆਉਣ ਵਾਲੇ ਟਾਈਮ ਤੇ ਕੋਈ ਤੁਹਾਨੂੰ ਇਨਸਾਫ ਦਿਵਾਉਣਗੇ?
ਬਿਲਕੁਲ ਜੀ, ਅਸੀਂ ਮਤਲਬ ਉਹਨਾਂ ਨੂੰ ਪੂਰਾ ਵਿਸ਼ਵਾਸ ਦਿਵਾਵਾਂਗੇ ਔਰ ਉਹਨਾਂ ਦੇ ਨਾਲ ਉਹਨਾਂ ਦੀਆਂ ਮੁਸ਼ਕਲਾਂ ਨੂੰ ਹੱਲ ਕਰਾਂਗੇ। ਔਰ ਇਹ ਜਿਹੜਾ ਸਾਡਾ ਵਿੰਗ ਸਪੈਸ਼ਲੀ ਇਸੇ ਕਰਕੇ ਥੱਲਿਓਂ ਬਲਾਕ ਤੋਂ ਲੈ ਕੇ ਪੰਚਾਇਤਾਂ ਤੱਕ ਜਿਹੜਾ ਉਹ ਪਿੰਡਾਂ ਦੇ ਵਿੱਚ ਬਣਾਇਆ ਜਾਊਗਾ ਔਰ ਜਿਹੜੇ ਪਿੰਡਾਂ ਦੇ ਲੋਕ ਆ ਉਹਨਾਂ ਨੂੰ ਵਿਸ਼ਵਾਸ 'ਚ ਲਿਆ ਜਾਊਗਾ। ਔਰ ਤਾਂ ਹੀ ਸਾਡਾ ਇਹ ਵਿੰਗ ਚੱਲੇਗਾ ਜੇ ਮਤਲਬ ਲੋਕੀ ਸਾਡੇ ਤੇ ਵਿਸ਼ਵਾਸ ਕਰਨਗੇ ਔਰ ਜੇ ਅਸੀਂ ਲੋਕਾਂ ਦੇ ਕੰਮ ਕਰਾਂਗੇ। ਇਹ ਮਤਲਬ ਬਹੁਤ ਚੰਗੇ ਧਿਆਨ ਦੇ ਨਾਲ ਇਹ ਕੰਮ ਨੂੰ ਤੋਰਿਆ ਜਾਊ, ਦੱਸਿਆ ਜਾਊਗਾ ਕਿਸਾਨਾਂ ਨੂੰ ਵੀ ਇਹ ਤੁਹਾਡੇ ਹੱਕ ਦੇ ਵਿੱਚ ਜੋ ਵੀ ਹੋਏਗਾ ਉਹਨਾਂ ਦੇ ਹੱਕ 'ਚ ਹੋਏਗਾ। ਦੇਖੋ, ਗੱਲ ਇਹ ਮੁੱਦੇ ਬਹੁਤੇ ਵੱਡੇ ਨਹੀਂ ਹੁੰਦੇ, ਜ਼ਿਆਦਾ ਇਹ ਦਫ਼ਤਰਾਂ ਨਾਲ ਹੀ ਜੁੜੇ ਹੁੰਦੇ ਕਿਸਾਨਾਂ ਦੇ ਲਾ ਲਓ ਜਾਂ ਦੂਸਰੇ ਵੀ। ਸਾਡੇ ਕਿਸਾਨਾਂ ਨੂੰ ਕੀ ਆ, ਸਾਡੇ ਜੋ ਵੱਧ ਤੋਂ ਵੱਧ ਕਈ ਵਾਰਾਂ ਜ਼ਮੀਨ ਦੀ ਮਿਣਤੀ ਕਰਨ ਵਾਸਤੇ ਬਹੁਤ ਟਾਈਮ ਲੱਗ ਜਾਂਦਾ ਜਾਂ ਜ਼ਮੀਨ ਦੀ ਵੰਡ ਹੋਣੀ ਹੁੰਦੀ, ਉਹਨਾਂ ਨੂੰ ਟਾਈਮ ਲੱਗਦੇ ਆ। ਜੋ ਵੀ ਜ਼ਮੀਨ ਮਤਲਬ ਕਿਸਾਨਾਂ ਦੀਆਂ ਮੁਸ਼ਕਲਾਂ ਹੋਣਗੀਆਂ, ਉਹਨਾਂ ਨੂੰ ਅਸੀਂ ਮਤਲਬ ਦਫ਼ਤਰਾਂ ਤੱਕ ਲੈ ਕੇ ਜਾਵਾਂਗੇ ਔਰ ਵਧੀਆ ਤਰੀਕੇ ਨਾਲ ਔਰ ਜਲਦੀ ਥੋੜ੍ਹੇ ਟਾਈਮ ਦੇ ਵਿੱਚ ਹੀ ਉਹ ਸਾਰੀਆਂ ਮੁਸ਼ਕਲਾਂ ਹੱਲ ਕਰਾਇਆ ਕਰਾਂਗੇ। ਦੇਖੋ, ਇਹ ਜਿਹੜਾ ਮੁੱਦਾ ਤੁਸੀਂ ਜਿਹੜੀ ਗੱਲ ਕੀਤੀ, ਬਹੁਤ ਹੀ ਅਹਿਮ ਮੁੱਦਾ ਔਰ ਜ਼ਰੂਰੀ ਮੁੱਦਾ, ਕਿਉਂਕਿ ਸਾਡੇ ਬੱਚਿਆਂ ਨਾਲ ਜੁੜਿਆ ਹੋਇਆ, ਕਿਉਂਕਿ ਇਹਨਾਂ ਹੀ ਕਾਰਨਾਂ ਕਰਕੇ ਆਉਣ ਵਾਲੀ ਜਿਹੜੀ ਪਨੀਰੀ ਆ ਬਿਮਾਰ ਹੋ ਰਹੀ ਆ। ਮਤਲਬ ਇਹ ਜਿਹੜਾ ਮੁੱਦਾ, ਇਹਦੇ ਬਾਰੇ ਵੀ ਗੱਲ ਹੋਈ ਆ ਮੀਟਿੰਗਾਂ ਵਿੱਚ ਔਰ ਇਸੇ ਕਰਕੇ ਜਿਹੜੇ ਪਿੰਡ ਤੋਂ ਸ਼ੁਰੂ ਕਰਾਂਗੇ ਅਸੀਂ, ਪੰਚਾਇਤਾਂ ਤੋਂ, ਜਿਹੜੀਆਂ ਕਿ ਪੰਚਾਇਤਾਂ ਆਮ ਸਾਰੇ ਕਿਸਾਨਾਂ ਨੂੰ ਦੱਸਣ ਵੀ ਇਹਦੇ ਕੀ ਫਾਇਦੇ ਨੇ ਤੇ ਕਿਸ ਤਰ੍ਹਾਂ ਇਹ ਕਿਸਾਨੀ ਕਰਨੀ ਹੈ।
ਕਹਿਣ ਦਾ
ਦੇਖੋ, ਅਸੀਂ ਮਤਲਬ ਜਿਹੜਾ ਉਹਨਾਂ ਦੀ ਜਿਵੇਂ ਝੋਨੇ ਦੀ ਫਸਲ ਆ, ਜਿਵੇਂ ਤੁਹਾਨੂੰ ਪਤਾ ਹੋਊਗਾ ਕਿ ਰਾਜਸਥਾਨ ਦੇ ਵਿੱਚ ਉਹਨਾਂ ਨੇ ਉੱਥੇ ਕੁਛ ਵੀ ਨਹੀਂ ਸੀ ਹੁੰਦਾ, ਉਹਨਾਂ ਨੇ ਉੱਥੇ ਓਲੀਵ ਲਾਉਣਾ ਸ਼ੁਰੂ ਕਰ ਦਿੱਤਾ, ਉਹਦੀ ਖੇਤੀ ਬਹੁਤ। ਇਹੋ ਜਿਹੀਆਂ ਕੋਈ ਖੇਤੀਆਂ ਜਿਹੜੀਆਂ ਉਹ ਲੈ ਕੇ ਜਿਹਦੇ ਵਿੱਚ ਨੁਕਸਾਨ ਵੀ ਨਾ ਕਿਸਾਨ ਦਾ, ਉਹ ਕਿਸਾਨ ਨੂੰ ਵੱਧ ਫਾਇਦਾ ਹੋਵੇ ਔਰ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਵੇ ਵੀ ਆਹ ਖੇਤੀ ਤੁਸੀਂ ਕਰੋਗੇ, ਉਹ ਪਾਣੀ ਵੀ ਬਚੇਗਾ ਔਰ ਸਾਡੀ ਸਿਹਤ ਵੀ ਠੀਕ ਰਹੇਗੀ।
ਦੇਖੋ, ਗੱਲ ਇਹ ਆ ਕਿ ਜੇ ਤਾਂ ਉਹਨੂੰ ਆਪਾਂ ਠੀਕ ਤਰੀਕੇ ਨਾਲ ਵਰਤਦੇ ਹਾਂ ਖਸਖਸ ਨੂੰ, ਸਿਹਤ ਵਾਸਤੇ ਖਸਖਸ ਇੱਕ ਸਾਡਾ ਅਹਿਮ ਖਾਣ ਵਾਲੀ ਚੀਜ਼ ਨੂੰ ਪੈਂਦਾ, ਮਤਲਬ ਵਰਤੀ ਵੀ ਜਾਂਦੀ ਆ। ਜੇ ਉਹਨੂੰ ਅਸੀਂ ਗਲਤ ਯੂਜ਼ ਕਰਾਂਗੇ, ਗਲਤ ਤਾਂ ਕੋਈ ਵੀ, ਜੇ ਅਸੀਂ ਜ਼ਿਆਦਾ ਰੋਟੀ ਵੀ ਖਾ ਲੈਂਦੇ ਹਾਂ, ਉਹ ਵੀ ਮਾੜੀ ਆ। ਮਤਲਬ ਮੈਂ ਇਹ ਕਹੂੰਗਾ ਕਿ ਲੋੜ ਮੁਤਾਬਕ, ਜੇ ਲੋੜ ਹੈਗੀ ਆ, ਜਿਵੇਂ ਮਤਲਬ ਦੂਸਰੇ ਸਟੇਟਾਂ 'ਚ ਵੀ ਇਹਦੀ ਖੇਤੀ ਹੁੰਦੀ ਆ, ਲੋੜ ਮੁਤਾਬਕ ਕਰ ਲੈਣੀ ਚਾਹੀਦੀ ਹੈ।
ਜੇ ਸਰਕਾਰ ਇਹਨੂੰ ਓਪਨ ਕਰਦੀ ਹੈ ਤਾਂ ਕਿਸਾਨ ਨੂੰ ਇਹਦਾ ਆਰਥਿਕ ਲਾਭ ਹੋ ਸਕਦਾ?
ਬਿਲਕੁਲ ਹੋ ਸਕਦਾ, ਕਿਉਂਕਿ ਕਿਸਾਨ ਵਾਸਤੇ ਇੱਕ ਚੰਗੀ ਫਸਲ ਆ ਔਰ ਵਧੀਆ ਰੇਟ ਪੂਰੀ ਦੁਨੀਆ ਦੇ ਵਿੱਚ, ਜੇ ਆਪਾਂ ਵਰਲਡ ਲੈਵਲ ਦੀ ਗੱਲ ਕਰੀਏ ਤੇ ਦੂਸਰੇ ਮੁਲਕਾਂ ਦੇ ਵਿੱਚ ਵੀ ਇਹਦੀ ਵਧੀਆ ਖੇਤੀ ਹੋ ਰਹੀ ਹੈ।
ਸਭ ਤੋਂ ਪਹਿਲਾਂ ਮੈਂ ਪਾਰਟੀ ਹਾਈਕਮਾਨ ਦਾ, ਮੁੱਖ ਮੰਤਰੀ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ ਔਰ ਸਾਡੇ ਪੰਜਾਬ ਪ੍ਰਭਾਰੀ ਸ਼੍ਰੀ ਮਨੀਸ਼ ਸਿਸੋਦੀਆ ਜੀ, ਇਹਨਾਂ ਦੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਪੰਜਾਬ ਦੇ ਸੰਗਠਨ ਨੂੰ ਦੁਬਾਰਾ ਤੋਂ ਅਪਡੇਟ ਕੀਤਾ, ਅਪਗ੍ਰੇਡ ਕੀਤਾ ਹੈਗਾ ਵਾ ਔਰ ਨਵੀਆਂ ਜ਼ਿੰਮੇਵਾਰੀਆਂ, ਨਵੇਂ ਸਾਡੇ ਜ਼ਿਲ੍ਹਾ ਪ੍ਰਧਾਨ ਲਗਾਏ ਆ, ਨਵੇਂ ਜਿਹੜੇ ਹੈਗੇ ਆ ਸਟੇਟ ਸੈਕਟਰੀ ਲਗਾਏ ਹੈਗੇ, ਨਵੇਂ ਅਹੁਦੇਦਾਰੀਆਂ ਦਿੱਤੀਆਂ, ਸੰਗਠਨ 'ਚ ਵਾਧਾ ਹੋਇਆ ਔਰ ਇਹਦੇ ਨਾਲ ਸੰਗਠਨ ਟੀਮ ਨੂੰ, ਆਮ ਆਦਮੀ ਪਾਰਟੀ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਫਾਇਦਾ ਹੋਊਗਾ।
ਜੇ ਆਪਾਂ ਗੱਲ ਕਰੀਏ 2000
2027 ਤੋਂ 27 ਨੂੰ ਲੈ ਕੇ ਆਮ ਆਦਮੀ ਪਾਰਟੀ ਦੀਆਂ ਫੁੱਲ ਤਿਆਰੀ ਦੇ ਵਿੱਚ ਹੈਗੀ ਆ, ਖਾਸ ਕਰਕੇ ਕਪੂਰਥਲਾ ਦੇ ਵਿੱਚ ਵੀ। ਜਿਵੇਂ ਅਸੀਂ 2017 ਦੀ ਇਲੈਕਸ਼ਨ ਦੇ ਵਿੱਚ ਵੀ ਪੂਰਾ ਜ਼ੋਰ ਮਾਰਿਆ ਸੀ, 2022 ਦੀ ਇਲੈਕਸ਼ਨ ਦੇ ਵਿੱਚ, 17 ਦੀ ਇਲੈਕਸ਼ਨ ਦੇ ਵਿੱਚ ਪੱਡਾ ਸਾਹਿਬ ਦੀ ਉਸ ਵੇਲੇ ਕੰਪੇਨ ਅਸੀਂ ਸਾਰਿਆਂ ਰਲ ਕੇ ਕੀਤੀ ਹੈਗੀ ਹੈ। 2022 ਦੇ ਵਿੱਚ ਵੀ ਅਸੀਂ ਪੂਰਾ ਹੰਭਲਾ ਮਾਰਿਆ ਹੈਗਾ ਵਾ ਔਰ 2027 ਜਿਹੜੀ ਹੈਗੀ ਆ, ਉਹ ਕਿਸੇ ਦੇ ਕਹਿਣ ਤੇ ਵੋਟ ਨਹੀਂ ਪੈਣੀ, ਉਹ ਲੋਕਾਂ ਨੂੰ ਕੰਮਾਂ ਦੇ ਆਧਾਰ ਤੇ ਲੋਕਾਂ ਨੇ ਵੋਟ ਪਾਉਣੀ ਆ। ਜਿਹੜੇ ਪੰਜਾਬ ਸਰਕਾਰ ਇਸ ਟਾਈਮ ਕੰਮ ਕਰਦੀ ਪਈ ਆ, ਉਹ 2027 ਦੇ ਵਿੱਚ ਉਹ ਬੋਲਣੇ ਹੈਗੇ ਆ।
ਕਿਲਾ
ਮਜ਼ਬੂਤ ਨਹੀਂ ਹੁੰਦੇ, ਠੀਕ ਹੈ ਨਾ? ਕਿਲਿਆਂ ਨੂੰ ਢਾਉਣ ਵਾਲੇ ਕਿਲਿਆਂ ਦੇ ਅੰਦਰ ਹੀ ਬੈਠੇ ਹੁੰਦੇ ਹੈਗੇ ਆ, ਠੀਕ ਹੈ ਜੀ। ਕੋਈ ਗੋਲਾ ਬਰੂਦ ਦੀ ਜ਼ਰੂਰਤ ਨਹੀਂ ਹੈਗੀ ਸਾਨੂੰ ਕਿਸੇ ਚੀਜ਼ ਦੀ। ਅੱਜ ਕੱਲ੍ਹ ਵੈਸੇ ਹੀ ਸਲਾਬਾ ਬੜਾ ਲੱਗਾ ਹੋਇਆ ਵਾ, ਬਿਲਡਿੰਗਾਂ ਉਦਾਂ ਹੀ ਢਹੀ ਜਾਂਦੀਆਂ ਹੈਗੀਆਂ।
ਸਭ ਤੋਂ ਪਹਿਲਾਂ ਤੇ ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਹਾਈ ਕਮਾਂਡ ਦਾ, ਸ੍ਰੀ ਅਰਵਿੰਦ ਕੇਜਰੀਵਾਲ ਜੀ, ਸ੍ਰੀ ਭਗਵੰਤ ਮਾਨ ਜੀ, ਸੀਐਮ ਪੰਜਾਬ, ਅਮਨ ਅਰੋੜਾ ਜੀ, ਮਨੀਸ਼ ਸਿਸੋਦੀਆ ਜੀ, ਜਿਨ੍ਹਾਂ ਨੇ ਸਾਡੇ ਉੱਤੇ ਯਕੀਨ ਕਰਕੇ ਏਡੀ ਵੱਡੀ ਜ਼ਿੰਮੇਵਾਰੀ ਸਾਨੂੰ ਦੁਬਾਰਾ ਫੇਰ ਦਿੱਤੀ ਆ, ਕਿਉਂਕਿ ਪਹਿਲਾਂ ਵੀ ਮੈਂ ਜ਼ਿਲ੍ਹਾ ਪ੍ਰਧਾਨ ਸੀ ਤਾਂ ਹੁਣ ਜ਼ਿਲ੍ਹਾ ਇੰਚਾਰਜ ਦੀ ਡਿਊਟੀ ਦਿੱਤੀ ਗਈ ਆ, ਤਾਂ ਪਾਰਟੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਬਾਕੀ ਜੋ ਵੀ ਸੇਵਾ, ਜੋ ਵੀ ਹੁਕਮ ਪਾਰਟੀ ਸਾਨੂੰ ਲਾਊਗੀ, ਅਸੀਂ 24 ਘੰਟੇ ਉਸ ਕੰਮ ਦੇ ਉੱਤੇ ਤਤਪਰ ਹਾਂ।
ਕਿਉਂਕਿ ਤੁਸੀਂ ਜ਼ਮੀਨ ਦੇ ਨਾਲ
ਬਿਲਕੁਲ ਜੀ, ਹਰ ਕਿਸਾਨ ਦੇ ਨਾਲ ਸਾਡਾ ਇਹ ਮਿਲ ਮਿਲਾਪ ਹੈ, ਸਾਡੇ ਤਅੱਲੁਕਾਤ ਨੇ, ਕਿਉਂਕਿ ਅਸੀਂ ਪਿੰਡਾਂ ਦੇ ਵਿੱਚ ਰਹਿਣ ਵਾਲੇ ਹਾਂ, ਖੇਤੀਬਾੜੀ ਕਰਨ ਵਾਲੇ ਬੰਦੇ ਹਾਂ, ਤਾਂ ਸਾਡਾ ਹਰ ਇੱਕ ਕਿਸਾਨ ਦੇ ਨਾਲ ਤਕਰੀਬਨ ਮਿਲ ਮਿਲਾਪ ਹੈ, ਤਅੱਲੁਕਾਤ ਨੇ, ਰਿਸ਼ਤੇਦਾਰੀਆਂ ਨੇ ਤੇ ਸਾਂਝਾਂ ਨੇ ਵੱਡੀਆਂ ਸਾਡੀਆਂ, ਕਿਉਂਕਿ ਜਦੋਂ ਇੱਕ ਕਿਸਾਨ ਇਹ ਹੋਵੇ ਕਿਸਾਨੀ ਕਰਦਾ ਤੇ ਦੂਜੇ ਕਿਸਾਨ ਸਾਰੇ ਜਿਹੜੇ ਨੇ ਆਪਸ 'ਚ ਇਹ ਰਿਸ਼ਤੇਦਾਰੀ ਨੇ ਸਾਰੇ ਤਕਰੀਬਨ। ਤੇ ਉਹ ਸਾਨੂੰ ਦੱਸਣ, ਕਿਉਂਕਿ ਸਾਨੂੰ ਜ਼ਿੰਮੇਵਾਰੀ ਪਾਰਟੀ ਨੇ ਦਿੱਤੀ ਹੈ ਡਿਸਟ੍ਰਿਕਟ ਦੇ ਵਿੱਚ, ਤਾਂ ਅਸੀਂ ਉਹ ਜਿਹੜੀ ਬਾਖੂਬੀ ਦੇ ਨਾਲ ਉਹ ਜਿਹੜੀ ਜ਼ਿੰਮੇਵਾਰੀ ਆ ਉਹ ਨਿਭਾਵਾਂਗੇ ਔਰ ਹਾਈ ਕਮਾਂਡ ਨੂੰ ਉਹਨਾਂ ਦੀ ਇਹ ਦਿੱਤੀ ਹੋਈ ਰਿਪੋਰਟ ਜਿਹੜੀ ਆ ਉਹ ਪਹੁੰਚਾਵਾਂਗੇ। ਪ੍ਰੀਸ਼ਦ ਦੀਆਂ ਤਿਆਰੀਆਂ ਅਸੀਂ ਪੂਰੀਆਂ ਕਰਾਂਗੇ ਜੀ। ਹੁਣ ਅਸੀਂ, ਮੈਂ ਤਾਂ ਪੱਡਾ ਸਾਹਿਬ ਸਾਡੇ ਛੋਟੇ ਵੀਰ, ਅਸੀਂ ਦੋਵੇਂ ਰਲ ਕੇ ਇਹ ਜਿਹੜੀਆਂ ਜ਼ਿੰਮੇਵਾਰੀਆਂ ਇਹ ਨਿਭਾਵਾਂਗੇ। ਔਰ ਖਾਸ ਕਰਕੇ ਜਿਹੜੀ ਇਹ ਸਾਨੂੰ ਪਾਰਟੀ ਵੱਲੋਂ ਹੁਕਮ ਕੀਤਾ ਗਿਆ ਕਿ ਇਹ ਜਿਹੜੀਆਂ ਇਲੈਕਸ਼ਨਾਂ ਜਿਹੜੀਆਂ ਆ ਰਹੀਆਂ ਨੇ ਜ਼ਿਲ੍ਹਾ ਪ੍ਰੀਸ਼ਦ ਦੀਆਂ, ਇਹਨਾਂ ਜਿਹੜੀਆਂ ਆਪਾਂ ਇਹ ਸੀਟਾਂ ਦੇਣੀਆਂ ਨੇ, ਇਹਦੇ ਵਿੱਚ ਵੀ ਜਿਹੜੀ ਇਹ ਕਿਸਾਨ ਵਿੰਗ ਆ ਅਹਿਮ ਭੂਮਿਕਾ ਜਿਹੜੀ ਆ ਆਉਣ ਵਾਲੇ ਸਮੇਂ ਦੇ ਵਿੱਚ ਨਿਭਾਏਗਾ ਔਰ ਪਾਰਟੀ ਦਾ ਹੁਕਮ ਜਿਹੜਾ ਉਹ ਹਰ ਥੱਲੇ ਤੱਕ ਬੰਦੇ ਤੱਕ ਇਹ ਪਹੁੰਚਾਇਆ ਜਾਏਗਾ ਔਰ ਪਾਰਟੀ ਨੂੰ ਸਾਰੀਆਂ ਖੁਸ਼ਖਬਰੀਆਂ ਜਿਹੜੀਆਂ ਉਹ ਦਿੱਤੀਆਂ ਜਾਣਗੀਆਂ।
ਕਹਿਣ ਦਾ ਮਤਲਬ
ਬਿਲਕੁਲ ਜੀ, ਆਉਣ ਵਾਲੇ ਸਮੇਂ ਦੇ ਵਿੱਚ ਦੇਖੋ ਜਿੱਦਾਂ ਜਿੱਦਾਂ ਇਹ ਸਾਨੂੰ ਇਹ ਸਾਡੇ ਜਿਹੜੇ ਪ੍ਰਭਾਰੀ ਨੇ ਮਨੀਸ਼ ਸਿਸੋਦੀਆ ਜੀ, ਉਹਨਾਂ ਦੇ ਨਾਲ ਸਾਡੀਆਂ ਬਹੁਤ ਮੀਟਿੰਗਾਂ ਹੋਈਆਂ ਨੇ। ਉਹਨਾਂ ਦਾ ਇਹ ਪੂਰਾ ਸਾਫ਼ ਸਾਨੂੰ ਸੰਦੇਸ਼ ਨੇ ਕਿ ਜਿੰਨੀਆਂ ਵੀ ਇਲੈਕਸ਼ਨਾਂ ਜਿਹੜੀਆਂ ਨੇ ਆਉਣ ਵਾਲੇ ਸਮੇਂ ਦੇ ਵਿੱਚ, ਇਹ ਸਾਰੀਆਂ ਜਿਹੜਾ ਕਿਸਾਨ ਵਿੰਗ ਹੈ ਜਿਹੜਾ ਉਹਨਾਂ ਨੂੰ ਤੈਅ ਕਰੇਗਾ। ਤਾਂ ਬਾਕੀ ਜਿੱਦਾਂ ਜਿੱਦਾਂ ਪਾਰਟੀ ਦਾ ਹੁਕਮ ਹੋਏਗਾ, ਅਸੀਂ ਪਾਰਟੀ ਦੇ ਨਾਲ ਬਿਲਕੁਲ ਉੱਦਾਂ ਚੱਲਾਂਗੇ।
ਕਹਿਣ ਦਾ ਮਤਲਬ
ਦੇਖੋ ਜੀ, ਅਸੀਂ ਕੰਮ ਕਰਾਂਗੇ, ਬਾਕੀ ਜਿਹੜੇ ਬੰਦੇ ਨੇ ਉਹ ਆਪਣੇ ਆਪ ਹੀ ਸਾਈਡ ਤੇ ਹੋ ਜਾਂਦੇ ਨੇ। ਸਾਡੇ ਕੰਮਾਂ ਵੱਲ ਦੇਖ ਕੇ ਜਿਹੜੇ ਦੂਸਰੇ ਲੋਕ ਨੇ, ਅਕਾਲੀ ਦਲ ਤਾਂ ਕਿਸੇ ਗਰਾਊਂਡ ਦੇ ਵਿੱਚ ਹੀ ਹੈ ਨਹੀਂਗਾ ਬਿਲਕੁਲ ਹੀ, ਤੇ ਕਾਂਗਰਸ ਜਿਹੜੀ ਆ ਉਹ ਆਪਸ ਚ ਪਾਟੀ ਪਈ ਹੈ ਸਾਰੀ, ਉਹ ਵੀ ਕਿਤੇ ਨਜ਼ਰ ਨਹੀਂ ਆਉਂਦੇ।
ਕਹਿਣ ਦਾ ਮਤਲਬ ਕਿ ਜਿਹੜਾ ਕਿ ਆਹ
ਬਿਲਕੁਲ ਜੀ ਬਿਲਕੁਲ, ਇਹ ਸਿੱਧਾ ਆਮ ਆਦਮੀ ਪਾਰਟੀ ਦਾ ਮੈਚ ਆ ਔਰ ਆਮ ਆਦਮੀ ਪਾਰਟੀ ਜਿਹੜੀ ਆ ਆਉਣ ਵਾਲੇ ਸਮੇਂ ਦੇ ਵਿੱਚ 27 ਦੇ ਵਿੱਚ ਵੀ ਜਿਹੜੀ ਆ ਉਹ ਪੂਰੀ ਬਾਜੀ ਮਾਰੇਗੀ, ਕਿਉਂਕਿ ਸਾਡੇ ਸੀਐਮ ਭਗਵੰਤ ਸਿੰਘ ਜੀ ਮਾਨ ਜਿਹੜਾ ਕੰਮ ਕਰ ਚੁੱਕੇ ਨੇ, ਅੱਜ ਤੱਕ ਕੋਈ ਵੀ ਸੀਐਮ ਇੰਨੇ ਕੰਮ ਨਹੀਂ ਕਰ ਸਕਿਆ। ਪਾਣੀਆਂ ਦੇ ਮੁੱਦੇ ਤੇ ਲੈ ਲਓ ਤੁਸੀਂ, 10 ਲੱਖ ਦੇਖੋ ਇਹ ਸਾਲ ਦਾ ਜਿਹੜਾ ਹਰ ਇੱਕ ਵਰਗ ਦਾ ਕਾਰਡ ਬਣ ਰਿਹਾ, ਬਿਜਲੀ ਫ੍ਰੀ ਹੈ, ਹੋਰ ਜਿੰਨੇ ਨੇ ਆਪਣੇ ਸੁਵਿਧਾ ਕੇਂਦਰ ਬਣੇ ਹੋਏ ਨੇ ਔਰ ਜਿੰਨੇ ਆਪਣੇ ਡਾਕਟਰੀ ਸਹੂਲਤ ਜਿਹੜੀ ਮਿਲੀ ਹੈ ਤਾਂ ਪਿੰਡ ਪਿੰਡ ਤੱਕ ਪਹੁੰਚੀ ਹੋਈ ਹੈ। ਔਰ ਜੇ ਕੋਈ ਕਸਰ ਰਹੇਗੀ।
ਸ਼ਾਹੀ ਸਾਹਿਬ, ਜਿਹੜੇ ਕਿਸਾਨੀ ਕਰਜ਼ਿਆਂ ਤੇ ਵੀ ਗੱਲ ਕੀਤੀ ਕਿ ਲੀਕ ਅਸੀਂ ਫੇਰਾਂਗੇ, ਉਹ ਕਹਿੰਦੇ ਪੈਨ ਹਜੇ ਚੱਕਿਆ ਨਹੀਂ ਹੈਗਾ ਸਰਕਾਰ ਨੇ।
ਕਿੱਦਾਂ ਜੀ?
ਕਿਸਾਨੀ ਕਰਜ਼ਿਆਂ ਤੇ ਲੀਕ ਫੇਰਨ ਦੀ ਗੱਲ ਹੋਈ ਤੇ ਉਹ ਸਰਕਾਰ ਨੇ ਹਜੇ ਪੈਨ ਹੀ ਨਹੀਂ ਚੱਕਿਆ ਹੋਇਆ।
ਦੇਖੋ ਜੀ, ਇਹ ਹਰ ਚੀਜ਼ ਨੂੰ, ਹਰ ਵਰਕ ਨੂੰ ਕਰਨ ਲੱਗਿਆ ਟਾਈਮ ਲੱਗਦਾ। ਪਾਰਟੀ ਦੀ ਪੂਰੀ ਨਿਗਾਹ, ਸੀਐਮ ਸਿਰਫ ਇੱਕ ਹੈ ਤੇ 75 ਸਾਲ ਦਾ ਜਿਹੜਾ ਉਂਝਲਿਆ ਹੋਇਆ ਤਾਣਾ ਜਿਹੜਾ ਉਹਨੂੰ ਸਿੱਧਾ ਕਰਨ ਵਾਸਤੇ ਟਾਈਮ ਤਾਂ ਲੱਗਦਾ।
ਕਿਤੇ ਤਾਂ ਕਿਤੇ ਪੈਨ ਚੇਂਜ ਤਾਂ ਨਹੀਂ ਕਰਨਾ ਪੈਣਾ, ਪੈਨ ਦੀ ਸ਼ਾਹੀ ਤਾਂ ਨਹੀਂ ਖਤਮ ਹੋਣੀ?
ਨਹੀਂ ਜੀ ਨਹੀਂ, ਪੈਨ ਉਹੀ ਰਹੇਗਾ, ਪੈਨ ਨਹੀਂ ਕਦੀ ਵੀ ਚੇਂਜ ਹੋਏਗਾ, ਕਿਉਂਕਿ ਇਹ ਜਿਹੜਾ ਪੈਨ ਹੈ ਇਹ ਲੋਕਾਂ ਦੀ ਜ਼ਿੰਦਗੀ ਬਹੁਤ ਵਧੀਆ ਲਿਖ ਰਿਹਾ। ਔਰ ਤੁਸੀਂ ਦੇਖੋ ਕਿੰਨੀਆਂ 55,000 ਨੌਕਰੀਆਂ ਦੇਤੀਆਂ ਨੇ ਕਿ ਬਿਨਾਂ ਕਿਸੇ ਇੱਕ ਵੀ ਪੈਸਾ ਨਹੀਂ ਕਿਸੇ ਦਾ ਲੱਗਿਆ। ਔਰ ਜਿਹੜੇ ਜੋ ਵਾਅਦਾ ਕੀਤਾ ਸੀ ਪਾਰਟੀ ਨੇ, ਸਾਈਕਲਾਂ ਵਾਲਿਆਂ ਦੇ ਜਿਹੜੇ ਬੱਚੇ ਆ ਉਹ ਮਤਲਬ ਇਹ ਜੱਜ ਬਣਨਗੇ ਤਾਂ ਵੇਖੋ ਬਣਦਾ ਨੇ, ਐਸਡੀਐਮ ਬਣਦਾ ਨੇ।
ਤੁਹਾਡੀ ਜਿਹੜੀ ਮੀਟਿੰਗ ਹੋਈ ਜਿਹੜੀ ਪੰਜਾਬ ਇੰਚਾਰਜ ਨਾਲ ਮੀਟਿੰਗ ਹੋਈ ਤੁਹਾਡੀ ਕਿਸਾਨ ਵਿੰਗ ਦੀ, ਉਹ 'ਚ ਕੋਈ ਗੱਲ ਚੱਲੀ ਕਿਸਾਨੀ ਕਰਜ਼ਿਆਂ ਦੀ ਮਾਫੀ ਨੂੰ ਲੈ ਕੇ?
ਦੇਖੋ ਜੀ, ਉਹਦੇ ਵਿੱਚ ਪੂਰੀ ਗਹਿਰਾਈ ਦੇ ਨਾਲ ਕੋਈ ਗੱਲ ਨਹੀਂ ਚੱਲੀ, ਪਰ ਸਾਨੂੰ ਸੰਦੇਸ਼ ਦਿੱਤੇ ਗਏ ਨੇ ਵੀ ਆਪਾਂ ਕਿਸਾਨਾਂ ਦੇ ਨਾਲ ਮਿਲ ਕੇ ਚੱਲਣਾ ਔਰ ਕਿਸਾਨਾਂ ਦੀ
ਕੀ ਕਿਸੇ ਵੀ ਕਿਸਾਨ ਵਿੰਗ ਦੇ ਆਗੂ ਨੇ ਮੁੱਦਾ ਨਹੀਂ ਚੱਕਿਆ?
ਨਹੀਂ, ਵੇਖੋ ਗੱਲਾਂ ਤਾਂ ਚੱਲਦੀਆਂ ਨੇ ਸਾਰੀਆਂ, ਕੋਈ ਵੀ ਮੀਟਿੰਗ ਹੁੰਦੀ ਉਹਦੇ ਵਿੱਚ ਗੱਲਾਂ ਚੱਲਦੀਆਂ ਨੇ ਸਾਰੀਆਂ, ਪਰ ਉਹਨਾਂ ਗੱਲਾਂ ਦਾ ਹੱਲ ਕਰਕੇ ਪਬਲਿਕ ਦੇ ਸਾਹਮਣੇ ਕਦੋਂ ਲੈ ਕੇ ਆਉਣਾ ਇਹ ਹਾਈ ਕਮਾਂਡ ਦੀ।
ਕਿਉਂਕਿ ਜੇ ਕਿਸਾਨਾਂ ਦਾ ਮਸਲਾ ਤਾਂ ਵਿੰਗ ਹੀ ਧਿਆਨ ਚ ਲਿਆਊ ਨਾ ਸਰਕਾਰ।
ਬਿਲਕੁਲ ਜੀ ਬਿਲਕੁਲ, ਸਰਕਾਰ ਖੁਦ ਵੀ
ਜੇ ਵਿੰਗ ਹੀ ਗੱਲ ਨਹੀਂ ਚੱਕੂਗਾ ਤਾਂ ਕੌਣ ਚੱਕੂਗਾ?
ਬਿਲਕੁਲ, ਕਿਸਾਨ ਦਾ ਮੁੱਦਾ ਜਿਹੜਾ ਉਹ ਕਿਸਾਨ ਵਿੰਗ ਦੇ ਜਿੱਦਾਂ ਸਾਨੂੰ ਸੇਵਾ ਦਿੱਤੀ ਗਈ ਹੈ, ਅਸੀਂ ਹੀ ਚੁੱਕਾਂਗੇ ਔਰ ਸਰਕਾਰ ਦੇ ਨਾਲ ਅਸੀਂ ਚੁੱਕਦੇ ਰਵਾਂਗੇ ਜਿੰਨਾ ਚਿਰ ਕਿਸਾਨਾਂ ਦੇ ਮਸਲੇ ਹੱਲ ਨਹੀਂ ਹੁੰਦੇ। ਅਸੀਂ ਬਿਲਕੁਲ ਕਿਸਾਨਾਂ ਦੇ ਨਾਲ ਔਰ ਕਿਸਾਨਾਂ ਦੇ ਸਾਰੇ ਮਸਲੇ ਜਿਹੜੇ ਨੇ ਹਾਈ ਕਮਾਂਡ ਤੱਕ ਪਹੁੰਚਾਏ ਜਾਣਗੇ। ਕਿਸਾਨਾਂ ਨੂੰ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਉਹ ਕਿਸਾਨ ਸਾਡੇ ਨਾਲ ਜਦੋਂ ਮਰਜ਼ੀ ਗੱਲ ਕਰ ਸਕਦੇ ਨੇ, ਸਾਡੇ ਘਰੇ ਆ ਸਕਦੇ ਨੇ, ਸਾਨੂੰ ਮੰਗ ਪੱਤਰ ਦੇ ਸਕਦੇ ਨੇ। ਅਸੀਂ ਉਹਨਾਂ ਦੀ ਕੋਈ ਵੀ ਗੱਲ ਜਿਹੜੀ ਸੀਐਮ ਤੱਕ ਪਹੁੰਚਾਵਾਂਗੇ ਔਰ ਉਹਨੂੰ ਹੱਲ ਵੀ ਕਰਵਾਵਾਂਗੇ।